ਸਿਹਤ ਸੇਵਾਵਾਂ ਦੇ ਖੇਤਰ ਦੇ ਵਿੱਚ SPS hospital ਦੇ ਵੱਲੋਂ ਜਿੱਥੇ ਵਡਮੁੱਲਾ ਯੋਗਦਾਨ ਪਾਇਆ ਜਾ ਰਿਹਾ ਹੈ, ਉੱਥੇ ਹੀ ਸਮੇਂ-ਸਮੇਂ ਸਿਰ ਸਮਾਜ ਭਲਾਈ ਅਤੇ ਖੇਡਾਂ ਦੇ ਖੇਤਰ ਦੇ ਵਿੱਚ ਵੀ ਆਪਣਾ ਵਡਮੁੱਲਾ ਯੋਗਦਾਨ SPS hospital ਦੇ ਵੱਲੋਂ ਪਾਇਆ ਜਾਂਦਾ ਵਾ। ਤਾਂ ਇਸੇ ਲੜੀ ਤਹਿਤ ਜਰਨੈਲ ਹਰੀ ਸਿੰਘ ਨਲੂਆ ਕਲਚਰਲ ਐਂਡ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਦੇ ਨਾਲ 23 ਫਰਵਰੀ ਨੂੰ ਪਿੰਡ ਬੱਦੋਵਾਲ ਵਿਖੇ ਸਟੇਡੀਅਮ ਵਿਖੇ SPS junior wrestling championship ਅਤੇ ਲੜਕੀਆਂ ਦੇ ਕਬੱਡੀ ਮੈਚਾਂ ਦਾ ਆਯੋਜਨ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਜਿੱਥੇ ਦੇਸ਼ ਵਿਦੇਸ਼ ਤੋਂ ਵੱਡੇ NRI ਇਸ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਲੈਣਗੇ, ਉੱਥੇ ਹੀ SPS hospital ਦੇ ਡਾਕਟਰ ਸੁਨੀਲ ਕਤਿਆਲ, MLA Rajinder Kaur Chhina ਅਤੇ ਹੋਰ ਕਈ ਲੋਕ ਇਸ ਚੈਂਪੀਅਨਸ਼ਿਪ ਦੇ ਵਿੱਚ ਪਹੁੰਚ ਕੇ ਖੇਡਣ ਵਾਲੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਨਜ਼ਰ ਆਉਣਗੇ।
SPS hospital ਵੱਲੋਂ MD ਜੈ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ ਤਹਿਤ ਇੱਕ ਰੈਸਲਿੰਗ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ ਤੇ ਉਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ, ਕਦੋਂ ਕਰਵਾਈ ਜਾ ਰਹੀ ਹੈ, ਕਿੰਨੇ ਵਜੇ ਸਟਾਰਟ ਹੋਊਗੀ। ਸਾਡੇ ਕੋਲ ਮੌਜੂਦ ਨੇ ਸਾਡੇ ਨਾਲ ਹਸਪੀਟਲ ਦੇ deputy director medical service doctor Sunil Katyal ਜੀ। ਡਾਕਟਰ ਸਾਹਿਬ, ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਕਿੰਨੀ ਤਰੀਕ ਨੂੰ ਹੋ ਰਹੀ ਹੈ ਜੀ ਜਿਹੜੀ ਰੈਸਲਿੰਗ ਚੈਂਪੀਅਨਸ਼ਿਪ? ਕਿਹੜੇ ਆਪਾਂ ਤੁਸੀਂ ਕਰਵਾ ਰਹੇ ਹੋ ਹਸਪੀਟਲ ਤਰਫੋਂ, ਕਿੰਨੀ ਤਰੀਕ ਨੂੰ ਕਰਵਾ ਰਹੇ ਹੋ ਜੀ?
ਅਸੀਂ 23 ਫਰਵਰੀ ਨੂੰ ਕਰਾ ਰਹੇ ਹਾਂ ਜੀ। ਇਹ ਲੜਕੀਆਂ ਦਾ ਕਬੱਡੀ ਦਾ ਮੈਚ ਕਰਾ ਰਹੇ ਹਾਂ। ਇਹ ਦੁਪਹਿਰੇ 1:30 ਵਜੇ ਸ਼ੁਰੂ ਹੋਏਗਾ। ਇਹ ਕਰਾਉਣ ਦਾ ਸਾਡਾ ਮਕਸਦ ਇਹ ਹੈ, ਸਾਨੂੰ ਸਤਿਗੁਰੂ ਜੀ ਦਾ ਆਸ਼ੀਰਵਾਦ ਹੈ ਔਰ ਸਤਿਗੁਰੂ ਜੀ ਸਾਨੂੰ ਇਹ ਕਹਿੰਦੇ ਆ ਕਿ ਅਸੀਂ ਆਪਣੀ ਸਾਰੇ ਸਮਾਜ ਨੂੰ ਸਿਹਤਮੰਦ ਬਣਾਉਣਾ ਹੈ ਅਤੇ ਅਸੀਂ ਸਮੇਂ ਤੋਂ ਸਮੇਂ ਇਹ ਉਪਰਾਲੇ ਕਰਦੇ ਰਹਿੰਦੇ ਹਾਂ। ਹਰ ਸਾਲ ਮੈਰਾਥੋਨ ਵੀ ਕਰਾਉਂਦੇ ਹਾਂ, ਪਬਲਿਕ 'ਚ ਆਪਾਂ ਜਾ ਕੇ ਹੈਲਥ ਟਾਕਸ ਵੀ ਕਰਦੇ ਹਾਂ। ਉਸੇ ਉਪਰਾਲੇ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਅਸੀਂ ਇੱਕ ਰੈਸਲਿੰਗ ਮੈਚ ਦਾ ਆਯੋਜਨ ਕੀਤਾ ਹੈ।
ਤੇ ਡਾਕਟਰ ਸਾਹਿਬ, ਕਿੰਨੇ ਆਪਣਾ ਕਿਹੜੀ ਜਗ੍ਹਾ ਤੇ ਹੋ ਰਿਹਾ ਜੀ, ਕਿੱਥੇ ਕਰਵਾਇਆ ਜਾ ਰਿਹਾ ਜੀ?
ਇਹ ਬੱਦੋਵਾਲ ਪਿੰਡ ਸਟੇਡੀਅਮ 'ਚ ਕਰਾਇਆ ਜਾ ਰਿਹਾ ਔਰ ਦੁਪਹਿਰੇ 1:30 ਵਜੇ ਸ਼ੁਰੂ ਹੋਏਗਾ।
ਤੇ ਇਹਦੇ ਵਿੱਚ ਜਿਹੜੇ ਆਉਣਗੇ ਜਿਵੇਂ ਰੈਸਲਿੰਗ ਕਰਨ ਵਾਸਤੇ, ਕਾਫੀ ਤੁਸੀਂ ਦੱਸਿਆ ਜਿਵੇਂ ਵੀ ਕਾਫੀ ਭਲਵਾਨ ਆ ਰਹੇ ਨੇ, ਬਹੁਤ ਵੱਡੇ ਨਾਮੀ ਭਲਵਾਨ ਆ ਰਹੇ ਨੇ, ਤੇ ਉਹਦੇ ਵਿੱਚ ਉਹਨਾਂ ਨੂੰ ਅੱਛੇ ਪ੍ਰਾਈਜ਼ ਵੀ ਦਿੱਤੇ ਜਾ ਰਹੇ ਨੇ ਜੀ? ਹਾਂਜੀ।
ਹਾਂਜੀ, ਇਹ ਇੱਕ ਉੱਚੇ ਪੱਧਰ ਦਾ ਸ਼ੋਅ ਮੈਚ ਹੈਗਾ ਅਤੇ ਇਹਦੇ 'ਚ ਇੱਕ ਅੱਛਾ ਐਂਟਰਟੇਨਿੰਗ ਮੈਚ ਹੋਏਗਾ ਔਰ ਜੋ ਜਿੱਤਣਗੇ ਉਹਨਾਂ ਨੂੰ ਉਸੇ ਤਰੀਕੇ ਨਾਲ ਅੱਛਾ ਸਨਮਾਨਿਤ ਕੀਤਾ ਜਾਏਗਾ, ਅਵਾਰਡ ਦਿੱਤੇ ਜਾਣਗੇ।
ਇਹ ਸਨ ਜੀ ਡਿਪਟੀ ਡਾਇਰੈਕਟਰ ਹਸਪੀਟਲ ਦੇ ਡਾਕਟਰ ਸੁਨੀਲ ਕਤਿਆਲ ਜੀ, ਜਿਨ੍ਹਾਂ ਨੇ ਦੱਸਿਆ ਕਿ 23 ਤਰੀਕ, 23 ਫਰਵਰੀ ਦਿਨ ਐਤਵਾਰ ਨੂੰ ਪਿੰਡ ਬੱਦੋਵਾਲ ਦੇ ਸੂਬੇਦਾਰ ਗੁਰਬਖਸ਼ ਸਿੰਘ ਸਟੇਡੀਅਮ ਵਿਖੇ ਇਹ ਜਿਹੜਾ ਕਿ SPS junior wrestling championship ਕਰਾਈ ਜਾ ਰਹੀ, ਜਿਸ ਵਿੱਚ ਪੰਜਾਬ ਤੋਂ ਨਹੀਂ ਬਾਹਰਲੇ ਜ਼ਿਲ੍ਹੇ, ਬਾਹਰਲੇ ਰਾਜਾਂ ਤੋਂ ਵੀ ਭਲਵਾਨ ਪਹੁੰਚਣਗੇ ਤੇ ਸਭ ਨੂੰ ਅਪੀਲ ਆ ਕਿ ਇਸ ਦਾ ਆਨੰਦ ਲਿਆ ਜਾਵੇ ਤੇ ਦੇਖਿਆ ਜਾਵੇ ਜੀ। ਹਾਂਜੀ ਸਰ, ਕੁਸ਼ਤੀਆਂ ਹੋ ਰਹੀਆਂ, ਕਿੰਨੀ ਤਰੀਕ, ਕੀ ਨਾਮ ਤੁਹਾਡਾ ਜੀ, ਕਿੱਥੋਂ ਆਏ ਹੋ ਤੁਸੀਂ?
ਮੇਰਾ ਨਾਮ ਰਜਿੰਦਰ ਸਿੰਘ ਆ, ਮੈਂ ਕੈਨੇਡਾ ਤੋਂ ਆਇਆ।
ਕੁਸ਼ਤੀਆਂ 23 ਤਰੀਕ ਨੂੰ ਹੋ ਰਹੀਆਂ, ਵੱਧ ਚੜ੍ਹ ਕੇ ਆਉਣਾ ਚਾਹੀਦਾ ਤੇ ਸਾਰੇ ਲੋਕ ਆ ਕੇ ਦੇਖਣ, ਕੁਸ਼ਤੀਆਂ ਖੇਡਣ ਕਰਨ।
ਤੇ ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਖੇਡਾਂ ਵੱਲ ਕਿਵੇਂ ਧਿਆਨ ਦੇਣ, ਵੀ ਨਸ਼ਿਆਂ ਤੋਂ ਬਚਣ?
ਹਾਂ, ਨਸ਼ਿਆਂ ਤੋਂ ਬਚਣ ਤੇ ਖੇਡਾਂ ਲਈ ਧਿਆਨ ਦੇਣ। ਵੀਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਸਾਰੇ ਕੁਸ਼ਤੀਆਂ ਤੇ ਆਉਣ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਰਿਤਵੀਰ ਸਿੰਘ ਕੈਨੇਡਾ ਤੋਂ। ਅਸੀਂ ਪਹੁੰਚ ਚੁੱਕੇ ਆ ਜੀ 23 ਤਰੀਕ ਨੂੰ ਬੱਦੋਵਾਲ ਵਿਖੇ ਬਹੁਤ ਵੱਡਾ ਰੈਸਲਿੰਗ ਕੱਪ ਹੋ ਰਿਹਾ ਜੀ। ਤੁਸੀਂ ਵੀ ਉਚੇਚੇ ਤੌਰ ਤੇ ਪਹੁੰਚੋ ਸਾਰੇ ਜਾਣੇ। ਧੰਨਵਾਦ।
ਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਹਿਰ ਸਿੰਘ ਗੇਲ, ਮੈਂ ਜਰਮਨੀ ਤੋਂ ਆਇਆ ਜੀ। ਮੈਂ ਇੰਡੀਆ ਪਹੁੰਚ ਚੁੱਕਿਆ ਵਾਂ। ਇੱਥੇ ਆਪਣੇ ਬੱਦੋਵਾਲ ਵਿਖੇ 23 ਫਰਵਰੀ ਨੂੰ ਬਹੁਤ ਵੱਡਾ ਕੁਸ਼ਤੀ ਦਾ ਇੱਕ ਕੱਪ ਹੋਣ ਲੱਗਾ। ਮੈਂ ਵੀ ਉੱਥੇ ਪਹੁੰਚ ਰਿਹਾ ਵਾਂ। ਤੁਸੀਂ ਵੀ ਸਾਰੇ ਕਿਰਪਾ ਕਰਕੇ ਜੋਰਾਂ ਸ਼ੋਰਾਂ ਨਾਲ ਪਹੁੰਚੋ।